ਹੋਏ।
ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਮਨ ਕੋ ਤਰਾਸ।
ਕਹੋ ਨਾਨਕ
ਕਰਨੋ ਉਤੋ ਸੋ ਨਾ ਕੀਓ, ਪੜਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਪਿਓ, ਆਪ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ।
ਨਾਨਕ ਮੂਰਤ ਚਿਤਰ ਜਿਉ।
ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਟ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਰੱਖੇ ਖਾਲਸਾ ਜੀ। ਬੋਲੋ ਜੀ ਵਾਲੇ ਖਾਲਸਾ ਜੀ, ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ। ਮਨਸਦਾਨੀ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀਓ। ਧੰਨ ਧੰਨ ਬਾਬਾ ਮਿੱਢ ਸਾਹਿਬ ਮਹਾਰਾਜ ਸਾਹਿਬ ਜੀਓ। ਜੁਗੋ ਜੁਗ ਅਟਲ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਗੁਰਤਾ ਗੱਦੀ ਦੇ ਮਾਲਕ, ਸਿੰਘਾਸਨਾਂ ਤੇ ਬਿਰਾਜਮਾਨ, ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹੀਆਂ ਦੀ ਧੰਨ ਧੰਨ ਬਾਬਾ ਮਿੱਢ ਜੀ ਦੇ ਜੋੜ ਮੇਲਣ ਸੰਬੰਧ ਵਿੱਚ ਆਵੇ ਸੇਵਕਾਂ ਨੇ ਆਵੇ ਚਰਨ ਪਰਸਨਾ ਕੀਤੇ ਪਾਤਸ਼ਾਹ ਜੀਓ। ਭਾਈ ਨਵਨੀਤ ਸਿੰਘ ਪਤਨੀ ਬੀਬੀ ਗੁਰਪ੍ਰੀਤ ਕੌਰ ਸੁਪੁੱਤਰੀ ਲਾਹੀ ਕੌਰ ਦੇ ਜਨਮ ਦੀ ਖੁਸ਼ੀ ਵਿੱਚ ਆਵੀ ਬਣਦਾ ਕੋਟਨ ਕੋਟਨ ਧੰਨਵਾਦ ਕਰਦਿਆਂ ਹੋਇਆਂ ਆਵੀ ਤੁਰਕੀ ਬਾਣੀ ਆਈ ਤਿੰਨ ਸੌ ਜੀ ਮਟਾਈ ਦੇ ਮਹਾਵਾਕਾਂ ਅਨੁਸਾਰ ਪਰਸੋਂ ਵਾਲੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਚੱਲ ਰਹੇ ਹਨ ਪਾਤਸ਼ਾਹ ਜੀਓ। ਆ ਲੰਮੀਆਂ ਆਜੂਆਂ ਬਖਸ਼ਿਸ਼ ਕਰਨੀਆਂ, ਮਾਤਾ ਪਿਤਾ ਦੇ ਆਗਿਆਕਾਰ ਬਣਾ ਉੱਚ ਵਿਦਿਆ ਦੇ ਦਾਤਾਂ ਬਖਸ਼ਿਸ਼ ਕਰਕੇ ਨਵਾਜਣਾ ਪਾਤਸ਼ਾਹ ਜੀਓ। ਦਾਦਾ ਸਵਰਗਵਾਸੀ ਸਰਦਾਰ ਪਿਆਰਾ ਸਿੰਘ, ਦਾਦੀ ਬੀਬੀ ਕੁਲਵੰਤ ਕੌਰ ਸਮੂਹ ਪਰਿਵਾਰ ਦੀ ਅਰਦਾਸ ਬੇਨਤੀ ਪਾਤਸ਼ਾਹ ਜੀਓ। ਆਵੇ ਦਰ ਤੇ ਬਾਬਾ ਮਿੱਢ ਸਾਹਿਬ ਜੀ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਮੂਹ ਪਰਿਵਾਰ ਨੇ ਆਪ ਦੀ ਬਾਣੀ ਦਾ ਓਟ ਆਸਰਾ ਲਿਆ ਪਾਤਸ਼ਾਹ ਜੀਓ। ਜਿਸ ਬਾਣੀ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਪਰਿਵਾਰ ਨੇ ਆਵੇ ਚਰਨ ਪਰਸਨਾ ਕੀਤੇ ਹਨ ਪਾਤਸ਼ਾਹ ਜੀਓ। ਸੋ ਸੇਵਕਾਂ ਦੀਆਂ ਮਨੋ ਭਾਵਨਾਵਾਂ ਸੰਪੂਰਨ ਕਰ ਸੇਵਕਾਂ ਦੇ ਕੋਲ ਪਾਸ ਨਗਰ ਖੇੜੇ ਇਲਾਕੇ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਫਸਲਵਾੜੀ ਮਾਲ ਮਨੁੱਖ ਜੀਆਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ ਪਾਤਸ਼ਾਹ ਜੀ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ। ਸਮੂਹ ਪਰਿਵਾਰ ਨੂੰ ਆਵੇ ਦਾ ਸਤਿਕਾਰ ਕਰਦੇ ਹੋਇਆਂ ਆਪ ਜੀ ਨੂੰ।
ਸਾਦਾ ਵਾਹਿਗੁਰੂ, ਸਾਦਾ ਵਾਹਿਗੁਰੂ, ਸਾਦਾ ਜੀ ਵਾਹਿਗੁਰੂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਵੇਲੇ ਆਪਣੇ ਨਗਰ ਆਜਮਪੁਰ, ਪਿੰਡ ਪਕੀਵਾ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਤੇ ਪੜੇਵੀ ਦਾ ਮੇਲਾ ਸਟਾਰਟ ਹੁੰਦਾ ਜੀ। ਸਭ ਤੋਂ ਪਹਿਲਾ ਪਿੜ ਜਿਹੜਾ ਵਾ ਸਾਡੇ ਪਿੰਡ ਆਜਮਪੁਰ ਪਕੀਵਾ ਦੇ ਵਿੱਚ ਹੁੰਦਾ ਜੀ। ਅਸੀਂ ਇਸ ਵੇਲੇ ਬਾਬਾ ਮਿੱਢ ਸਾਹਿਬ ਦੀ ਜਗ੍ਹਾ ਤੇ ਖੜੇ ਆ ਜੀ, ਜਿੱਥੇ ਕਿ ਲੜੀਵਾਰ ਪਾਠ ਚੱਲਦੇ ਆ। ਅੱਜ ਪਹਿਲੀ ਇਹ ਪਾਠ ਦਾ ਜਿਹੜਾ ਵਾ ਭੋਗ ਪਿਆ ਵਾ ਤੇ ਦੁਬਾਰਾ ਦੂਸਰੀ ਲੜੀ ਸਟਾਰਟ ਕੀਤੀ ਗਈ ਹੈ, ਜਿਸ ਦਾ ਕਿ ਭੋਗ ਸਤਾਰਾਂ ਤਰੀਕ ਨੂੰ ਪਾਇਆ ਜਾਏਗਾ। ਉਸ ਤੋਂ ਬਾਅਦ ਦੇ ਵਿੱਚ ਅਠਾਰਾਂ ਤਰੀਕ ਨੂੰ ਜਿਹੜਾ ਵਾ ਸਾਡੇ ਇੱਥੇ ਨਗਰ ਵੱਲੋਂ, ਸਾਰੀ ਸਮੂਹ ਸਾਧ ਸੰਗਤ ਵੱਲੋਂ ਜਿਹੜਾ ਵਾ ਉਹ ਇੱਥੇ ਕਬੱਡੀ ਦਾ ਕਬੱਡੀ ਦਾ ਮੈਚ ਕਰਾਇਆ ਜਾਵੇਗਾ ਤੇ ਹੋਰ ਵੀ ਨਾਲ ਕੁਸ਼ਤੀਆਂ ਕਰਾਈਆਂ ਜਾਣਗੀਆਂ। ਤੇ ਉੱਨੀ ਤਰੀਕ ਨੂੰ ਜਿਹੜਾ ਵਾ ਸਾਡੇ ਪਿੰਡ ਦੇ ਵਿੱਚ ਹੀ ਸਾਡੇ ਜਿਹੜੇ ਨੌਜਵਾਨਾਂ ਵੱਲੋਂ ਕਲਾਕਾਰ ਬਾਈ ਅਮਰਜੀਤ ਦੀ ਟੀਮ ਨੂੰ ਬੁਲਾਇਆ ਗਿਆ ਵਾ, ਉਹ ਸਾਰੇ ਨਗਰ ਦਾ, ਇਲਾਕੇ ਦਾ ਮਨੋਰੰਜਨ ਕਰਨਗੇ। ਤੇ ਉਸ ਤੋਂ ਬਾਅਦ ਦੇ ਵਿੱਚ ਜੋ ਕਿ ਭਲਵਾਨਾਂ ਦੀਆਂ ਕੁਸ਼ਤੀਆਂ ਦੂਰ ਦੂਰ ਤੋਂ, ਜੰਮੂ ਕਸ਼ਮੀਰ ਜਾਂ ਹੋਰਨਾਂ ਸਟੇਟਾਂ ਤੋਂ ਵੀ ਘੱਟੋ ਘੱਟ ਵੀ ਸੌ ਡੇਢ ਸੌ ਪਹਿਲਵਾਨ ਆਉਂਦੇ ਆ, ਉਹਨਾਂ ਵੱਲੋਂ ਜਿਹੜੇ ਆ ਘੋਲ ਕੁਸ਼ਤੀਆਂ ਕੀਤੀਆਂ ਜਾਣਗੀਆਂ। ਤੋ ਸੋ ਸਾਰੇ ਸਮੂਹ ਸਾਧ ਸੰਗਤ ਨੂੰ, ਇਲਾਕੇ ਨਿਵਾਸੀਆਂ ਨੂੰ ਬੇਨਤੀ ਆ ਕਿ ਉਹ ਹੁੰਮ ਹੁਮਾ ਕੇ ਪਹੁੰਚਣ, ਹਰ ਸਾਲ ਦੀ ਤਰ੍ਹਾਂ ਇੱਥੇ ਰੌਣਕ ਮੇਲਾ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ।